ਅੱਜ ਗੁਲਜ਼ਾਰਾ ਸਿੰਘ ਦੇ ਵਿਹੜੇ ਬਹੁਤ ਵੱਡਾ ਦਿਨ ਹੈ, ਭਾਗਾਂ ਵਾਲਾ ਦਿਨ। ਅੱਜ ਉਸ ਦੇ ਸੁਪੁੱਤਰ ਸੁਰਜਣ ਸਿੰਘ ਨੇ ਬਰਾਤ ਚੜ੍ਹਨਾ, ਬੰਨੋਂ ਵਿਆਹੁਣ ਜਾਣਾ। ਉਹਦੇ ਲਈ ਬਹੁਤ ਸਾਰੇ ਸ਼ਗਨ ਵਿਹਾਰ ਹੋਣੇ ਨੇ। ਸਭ ਤੋਂ ਪਹਿਲਾਂ ਹੋਣੀ ਹੈ ਸਿਹਰਾ ਬੰਨ੍ਹਣ ਦੀ ਰਸਮ। ਸਿਹਰਾ ਕੀ ਹੈ? ਉਹ ਸਮੇਂ ਸੀ ਜਦੋਂ ਮਾਲਣ ਸਿਹਰਾ ਗੁੰਦ ਲਿਆਉਂਦੀ ਸੀ। ਸਮੇਂ ਦੇ ਨਾਲ ਨਾਲ ਸਿਹਰਾ ਫੁੱਲਾਂ ਵਾਲੇ ਸਿਹਰੇ ਤੋਂ ਸੁਨਹਿਰੀ ਤਾਰਾਂ ਤੱਕ ਆ ਗਿਆ। ਪੁਸ਼ਾਕਾਂ ਬਦਲ ਗਈਆਂ, ਲੇਕਿਨ ਰੀਤਾਂ ਓਨੀ ਹੀ ਖੂਬਸੂਰਤੀ ਨਾਲ ਚੱਲਦੀਆਂ ਰਹੀਆਂ। ਸਿਹਰਾ ਭੈਣਾਂ ਨੇ ਬੰਨ੍ਹਣਾ ਹੈ। ਭੈਣਾਂ ਨੂੰ ਏਡਾ ਵੱਡਾ ਚਾਅ ਕਿਤੋਂ ਹੋਰ ਮਿਲ ਹੀ ਨਹੀਂ ਸਕਦਾ। ਅੱਜ ਉਹਨਾਂ ਦੀ ਧਰਤੀ ਪੈਰ ਨਹੀਂ ਲੱਗਦੇ। ਅੱਜ ਉਹਨਾਂ ਦੇ ਭਰਾ ਨੇ ਜੰਨ ਚੜ੍ਹਨਾ ਤੇ ਉਹਨਾਂ ਨੇ ਆਪਣੇ ਭਰਾ ਨੂੰ ਰੱਜ ਕੇ ਸਜਾਉਣਾ। ਸੋ ਸਿਹਰਾ ਸੁਰਜਣ ਦੇ ਸਿਰ ਤੇ ਸੁਰਜਣ ਦੀਆਂ ਭੈਣਾਂ ਬੰਨ੍ਹ ਰਹੀਆਂ ਨੇ ਤੇ ਸਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ ਤੇ ਸਾਰਾ ਮੇਲ ਭਾਈਚਾਰੇ ਦੀਆਂ ਔਰਤਾਂ ਰਲ ਕੇ ਮੰਗਲ ਗਾ ਰਹੀਆਂ ਨੇ। ਸਿਹਰਾ ਸੁਰਜਣ ਦੇ ਮੱਥੇ ਤੇ ਭੈਣਾਂ ਨੇ ਸਜਾ ਦਿੱਤਾ। ਮਾਂ ਨੇ ਬਹੁਤ ਖੁਸ਼ ਹੋ ਕੇ ਵਾਰਨਾ ਕਰਦਿਆਂ ਭੈਣਾਂ ਨੂੰ ਪੈਸੇ ਵੰਡੇ। ਇਸ ਦੇ ਨਾਲ ਹੀ ਅੱਗੋਂ ਆ ਜਾਂਦੀ ਹੈ ਭਾਬੀ ਦੀ ਵਾਰੀ। ਭਰਜਾਈ ਤੇ ਦਿਓਰ ਦਾ ਰਿਸ਼ਤਾ ਬਹੁਤੀਆਂ ਥਾਵਾਂ ਤੇ ਮਾਂ ਪੁੱਤ ਵਰਗਾ ਹੁੰਦਾ ਹੈ, ਲੇਕਿਨ ਇਸ ਰਿਸ਼ਤੇ ਦੇ ਵਿੱਚ ਇੱਕ ਮਸ਼ਕਰੀ, ਇੱਕ ਹਾਸਾ ਖੇਡਾ ਤੇ ਇੱਕ ਸ਼ਰਾਰਤ ਵੀ ਹੁੰਦੀ ਹੈ। ਸੋ ਭਰਜਾਈ ਨੇ ਦਿਓਰ ਨੂੰ ਜੰਨ ਚੜਾਉਣਾ ਹੈ ਤੇ ਦਿਓਰ ਨੂੰ ਸਜਾਉਣਾ ਹੈ, ਦਿਓਰ ਦੀਆਂ ਅੱਖਾਂ ਦੇ ਵਿੱਚ ਸੁਰਮਾ ਪਾਉਣਾ ਹੈ। ਕਿਉਂ? ਦਿਓਰ ਦੀਆਂ ਅੱਖਾਂ ਸੋਹਣੀਆਂ ਲੱਗਣ। ਤੇ ਚਾਹੇ ਫਿਰ ਸੁਰਮਾ ਹੋਵੇ, ਚਾਹੇ ਲੋਅ ਹੋਵੇ, ਚਾਹੇ ਕਾਲੇ ਮਾਂਹ ਹੋਣ, ਇਹਨਾਂ ਸਾਰੀਆਂ ਚੀਜ਼ਾਂ ਨੂੰ ਨਜ਼ਰ ਲੱਗਣ ਤੋਂ ਦੂਰ ਤੇ ਬਦਰੂਹਾਂ ਨੂੰ ਪਰੇ ਰੱਖਣ ਦਾ ਕੰਮ ਵੀ ਹੁੰਦਾ ਹੈ। ਇਹ ਵੀ ਪੰਜਾਬੀ ਸੱਭਿਆਚਾਰ 'ਚ ਮੰਨਿਆ ਜਾਂਦਾ ਹੈ। ਸੋ ਸਿਹਰਾ ਬੰਨ੍ਹਿਆ ਗਿਆ, ਭਰਜਾਈ ਨੇ ਸੁਰਮਾ ਪਾਇਆ, ਮਾਂ ਨੇ ਰੇਸ਼ਮੀ ਸੂਟ ਦੇਣ ਦਾ ਵਾਅਦਾ ਕੀਤਾ ਨੂੰਹ ਨੂੰ ਤੇ ਜੰਨ ਚੜ੍ਹਨ ਲਈ ਤਿਆਰ ਹੋ ਗਈ। ਤੁਸੀਂ ਦੇਖ ਰਹੇ ਹੋ ਸੁਰਜਣ ਦੇ ਨਾਲ ਬੈਠਾ ਸਰਬਾਲਾ ਤੇ ਸਰਬਾਲੇ ਬਿਨਾਂ ਜੰਨ ਨਹੀਂ ਚੜ੍ਹ ਸਕਦੀ। ਇਹ ਵੀ ਧਾਰਨਾ ਰਹੀ ਹੈ ਕਿ ਵਿਆਂਦੜ ਦੇ ਸਕੇ ਭਰਾ ਨੂੰ ਸਰਬਾਲਾ ਨਹੀਂ ਬਣਾਇਆ ਜਾਂਦਾ। ਕੋਈ ਮਾਮੇ ਦਾ ਪੁੱਤ, ਕੋਈ ਭੂਆ ਦਾ ਪੁੱਤ, ਕੋਈ ਤਾਏ ਚਾਚੇ ਦਾ ਪੁੱਤ, ਨਿੱਜ ਦੇ ਰਿਸ਼ਤੇਦਾਰੀ ਚੋਂ ਹੀ ਕਿਸੇ ਨਾ ਕਿਸੇ ਨੂੰ ਲਾੜੇ ਦਾ ਸਰਬਾਲਾ ਬਣਾਇਆ ਜਾਂਦਾ ਹੈ, ਜੋ ਜੰਨ ਚੜ੍ਹਨ ਤੋਂ ਲੈ ਕੇ ਘਰ ਡੋਲੀ ਆਉਣ ਤੱਕ ਲਾੜੇ ਦੇ ਅੰਗ ਸੰਗ ਰਹੇਗਾ, ਬਿਲਕੁਲ ਲਾੜੇ ਦੇ ਨਾਲ ਨਾਲ। ਮਹਿੰਦੀ ਦੀ ਰੰਗੀਨਗੀ ਵਾਂਗੂ ਇਹ ਰਸਮ ਵੀ ਬੜੀ ਸੰਦਲੀ ਹੁੰਦੀ ਹੈ। ਭਰਜਾਈ ਨੇ, ਤੁਸੀਂ ਦੇਖਿਆ ਹੋਣਾ, ਜਦੋਂ ਸੁਰਜਣ ਨੂੰ ਸੁਰਮਾ ਪਾਇਆ ਤਾਂ ਫਿਰ ਸਰਬਾਲੇ ਨੂੰ ਵੀ ਸੁਰਮਾ ਪਾਇਆ। ਜਿਹੜਾ ਕੋਈ ਸ਼ਗਨ ਵਿਹਾਰ ਹੁੰਦਾ ਉਹ ਸਰਬਾਲੇ ਦਾ ਲਾੜੇ ਵਾਂਗੂ ਹੀ ਹੁੰਦਾ ਹੈ। ਤੇ ਭਾਬੀ ਨੇ ਸੁਰਮਾ ਪਾਉਂਦਿਆਂ ਸੁਰਜਣ ਦਾ ਸਿਹਰਾ ਉੱਪਰ ਚੱਕ ਦਿੱਤਾ, ਸੁਰਜਣ ਦਾ ਮੁਖੜਾ ਸਾਰਿਆਂ ਨੂੰ ਦਿਖਾ ਦਿੱਤਾ ਤੇ ਘਰ ਦੀਆਂ ਔਰਤਾਂ ਕੰਨਾਂ 'ਚ ਗੱਲਾਂ ਕਰਦੀਆਂ ਨੇ, ਦੇਖੋ ਨੀ ਲਾੜੇ ਨੂੰ ਕਿੰਨਾ ਰੂਪ ਚੜ੍ਹਿਆ, ਦੇਖੋ ਨੀ ਲਾੜਾ ਕਿੰਨਾ ਸੋਹਣਾ ਲੱਗਿਆ। ਸੋ ਪਿਆਰ ਮੁਹੱਬਤ ਨਾਲ ਕੀਤੀਆਂ ਗੱਲਾਂ ਦੇ ਵਿੱਚੋਂ ਵੀ ਨਜ਼ਰਾਂ ਲੱਗਣ ਦੇ ਡਰ ਰਹਿੰਦੇ। ਸੁਰਜਣ ਜੰਨ ਚੜ੍ਹਨ ਲਈ ਸੱਜ ਧੱਜ ਕੇ ਤਿਆਰ ਹੋ ਗਿਆ, ਸੋਹਣੀ ਪੁਸ਼ਾਕ ਪਾ ਲਈ, ਸਿਹਰਾ ਬੱਝ ਗਿਆ, ਸੁਰਮਾ ਪੈ ਗਿਆ ਤੇ ਜੁੱਤੀ ਦੀ ਆਬ ਨਹੀਂ ਝੱਲੀ ਜਾਂਦੀ, ਤੁਰਦੇ ਦੀਆਂ ਧਮਕਾਂ ਪੈਂਦੀਆਂ ਨੇ। ਤੇ ਸੁਰਜਣ ਇੱਕ ਨਾਇਕ ਹੈ, ਅੱਜ ਹੀਰੋ ਬਣ ਗਿਆ, ਹੱਥ 'ਚ ਤਲਵਾਰ ਫੜੀ ਹੋਈ ਹੈ। ਅੱਜ ਸੁਰਜਣ ਦਾ ਦਿਨ ਹੈ। ਭੈਣਾਂ ਭਰਜਾਈਆਂ ਨੇ ਬਾਗ ਖੋਲ੍ਹਿਆ, ਸੁਰਜਣ ਦੇ ਸਿਰ ਤੇ ਤਾਣਿਆ, ਮਾਂ ਨੇ ਵਾਰਨੇ ਕੀਤੇ ਤੇ ਖੁਸ਼ੀ ਦੇ ਨਾਲ ਸੁਰਜਣ ਨੇ ਪੁਲਾਂਘਾਂ ਪੱਟੀਆਂ।